ਜਿਹੜੀ ਕੁਦਰਤ ਤੇਰੀ ਆਰਤੀ ਦੇ ਵਿੱਚ ਲੱਗੀ ਹੋਈ ਨਾ, ਮਹਾਰਾਜ ਜੀ ਕਹਿੰਦੇ ਮੈਂ ਉਸ ਆਰਤੀ ਦਾ ਹਿੱਸਾ ਬਣ ਗਿਆ। ਇਹ ਸੱਚ ਹੈ ਸਾਧ ਸੰਗਤ ਜੀ, ਜਿਨ੍ਹਾਂ ਦਾ ਮਾਲਕ ਨਾਲ ਪਿਆਰ ਪੈ ਜਾਂਦਾ ਆ, ਉਹ ਜਿੱਥੇ ਕਿਤੇ ਵੀ ਰੱਬ ਦੀ ਗੱਲ ਸੁਣਦੇ ਆ, ਉਹਨਾਂ ਦੇ ਕੰਨਾਂ ਵਿੱਚ ਜੇ ਕਿਤੇ ਰੱਬ ਦੀ ਗੱਲ ਪੈ ਗਈ, ਉੱਥੇ ਉਹਨਾਂ ਦਾ ਮਨ ਖਿਲ। ਜਿਵੇਂ ਹਰ ਇੱਕ ਮਣਕੇ ਦੇ ਵਿੱਚ ਧਾਗਾ ਇੱਕ ਆ, ਪਰਮਾਤਮਾ ਹਰ ਇੱਕ ਜੀਵ ਦੇ ਅੰਦਰ ਇੱਕ ਤੇਰਾ ਹੀ ਵਾਸਾ ਆ, ਤੂੰ ਇੱਕ ਆ। ਅਕਾਲ ਪੁਰਖ ਪਰਮਾਤਮਾ ਦਾ ਰੂਪ, ਪਾਤਸ਼ਾਹਾਂ ਦੇ ਪਾਤਸ਼ਾਹ ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਪਾਵਨ ਔਰ ਪਵਿੱਤਰ ਧੁਰ ਕੀ ਇਲਾਹੀ ਦਰਗਾਹੀ ਬਾਣੀ ਅੰਮ੍ਰਿਤ ਬਾਣੀ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ, ਧੰਨ ਗੁਰੂ ਰਵਿਦਾਸ ਜੀ ਮਹਾਰਾਜ ਜੀ ਪਾਸੋਂ ਪਾਵਨ ਅੰਮ੍ਰਿਤ ਬਾਣੀ ਦੇ ਵਿੱਚ ਕੁੱਲ ਮਿਲਾ ਕੇ ਪੰਜ ਆਰਤੀਆਂ ਦਾ ਉਚਾਰਨ ਕੀਤਾ ਹੋਇਆ ਹੈ। ਔਰ ਉਹਨਾਂ ਪੰਜ ਆਰਤੀਆਂ ਦੇ ਵਿੱਚੋਂ ਪਹਿਲੀਆਂ ਚਾਰ ਆਰਤੀਆਂ ਜਿਨ੍ਹਾਂ ਦੇ ਵਿਚਾਰ ਕੱਲ੍ਹ ਤੱਕ ਆਪਾਂ ਸਾਂਝੇ ਕਰ ਚੁੱਕੇ ਸੀ। ਹੁਣ ਇੱਕ ਸੌ ਚਾਲੀ ਨੰਬਰ ਸ਼ਬਦ ਹੈ ਤੇ ਇਹ ਪੰਜਵੀਂ ਔਰ ਆਖਰੀ ਆਰਤੀ ਹੈ, ਜਿਸ ਦੀ ਵਿਚਾਰ ਸਤਿਗੁਰਾਂ ਦੇ ਓਟ ਆਸਰੇ ਦੇ ਨਾਲ ਅੱਜ ਆਪਾਂ ਸਾਂਝੀ ਕਰਨ ਦਾ ਯਤਨ ਕਰਾਂਗੇ। ਗੁਰੂ ਮਹਾਰਾਜ ਕਿਰਪਾ ਕਰਨ, ਅਸ਼ੀਰਵਾਦ ਬਖਸ਼ਿਸ਼ ਕਰਨ, ਤਾਂ ਕਿ ਆਪਾਂ ਗੁਰਾਂ ਦੀ ਬਾਣੀ ਨੂੰ ਠੀਕ ਔਰ ਸਹੀ ਢੰਗ ਦੇ ਨਾਲ ਵਿਚਾਰ ਸਕੀਏ। ਆਰਤੀ ਕਰਤ ਹਰਸ਼ੈ ਮਨ ਮੇਰੋ, ਆਵਤ ਚਿਤ ਤੁਵ ਰੂਪ ਕਨੇਰੋ। ਟੇਕ। ਅਜਰ ਅਮਰ ਅਡੋਲ ਅਭੇਸ ਨਿਰਗੁਣ, ਰਹਿਤ ਰੂਪ ਨਹਿ ਰੇਖਾ, ਚੇਤਨ ਸਤ ਚਿਤ ਘਨ ਆਨੰਦਾ, ਨਿਰਵਿਕਾਰ ਤੇਜ ਅਮਿਤ ਅਭੇਦਾ।
ਮਹਾਰਾਜ ਜੀ ਕਹਿੰਦੇ ਨੇ ਵੀ ਆਰਤੀ ਕਰਤ ਹਰਸ਼ੈ ਮਨ ਮੇਰੋ। ਆਰਤੀ ਇੱਕ ਤਰ੍ਹਾਂ ਦਾ ਮਾਲਕ ਨੂੰ ਯਾਦ ਕਰਨਾ, ਉਹਦੇ ਗੁਣ ਗਾਉਣਾ ਹੀ ਹੈ। ਲੇਕਿਨ ਇਸ ਆਰਤੀ ਦੇ ਨਾਲ ਕੁਝ ਪ੍ਰਚਲਿਤ ਚੀਜ਼ਾਂ ਜਿਹੜੀਆਂ ਆ, ਜਿਵੇਂ ਧੂਫ ਹੋ ਗਿਆ, ਜੋਤ ਜਗਾਉਣੀ ਹੋ ਗਈ, ਫੁੱਲ ਹੋ ਗਏ ਤੇ ਹੋਰ ਐਸੀਆਂ ਕੁਝ ਧਾਰਮਿਕ ਚੀਜ਼ਾਂ ਜਿਨ੍ਹਾਂ ਨੂੰ ਆਰਤੀ ਦੇ ਲਈ ਆਮ ਵਰਤਿਆ ਜਾਂਦਾ। ਇੱਕ ਥਾਲੀ ਸਜਾ ਕੇ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਰੱਖ ਕੇ, ਤੋ ਜਿਸ ਵੀ ਇਸ਼ਟ ਜਾਂ ਮੂਰਤ ਦੀ ਅਸੀਂ ਪੂਜਾ ਕਰਦੇ ਹਾਂ, ਉਹਦੇ ਆਲੇ ਦੁਆਲੇ ਉਸ ਆਰਤੀ ਨੂੰ, ਥਾਲੀ ਨੂੰ ਘੁਮਾਇਆ ਜਾਂਦਾ ਹੈ ਤੇ ਨਾਲ ਨਾਲ ਉਸ ਮਾਲਕ ਦੇ, ਉਸ ਇਸ਼ਟ ਦੇ ਜਾਂ ਫਿਰ ਉਸ ਦੇਵੀ ਦੇਵਤਾ ਦੇ ਗੁਣ ਗਾਏ ਜਾਂਦੇ। ਇੱਥੇ ਗੁਰੂ ਮਹਾਰਾਜ ਜੀ ਫਰਮਾਉਂਦੇ ਨੇ ਕਿ ਮੇਰੀ ਜਿਹੜੀ ਆਰਤੀ ਹੈ ਇਹ ਹਮੇਸ਼ਾ ਉਸ ਅਕਾਲ ਪੁਰਖ ਦੇ ਅੱਗੇ ਹੀ ਹੈ, ਔਰ ਉਹ ਅਕਾਲ ਪੁਰਖ ਨਾ ਕਿਸੇ ਮੂਰਤ ਦੇ ਵਿੱਚ ਆ ਤੇ ਨਾ ਹੀ ਉਹਦੀ ਕੋਈ ਮੂਰਤ ਕਦੇ ਬਣ ਸਕਦੀ। ਇਸ ਕਰਕੇ ਮੈਂ ਹਮੇਸ਼ਾ ਉਸ ਮਾਲਕ ਦੇ ਗੁਣ ਗਾਉਂਦਾ ਹਾਂ, ਔਰ ਉਹਦੇ ਗੁਣ ਗਾਉਣ ਲਈ, ਉਹਦੀ ਆਰਤੀ ਕਰਨ ਲਈ ਨਾ ਤਾਂ ਮੈਨੂੰ ਕਿਸੇ ਥਾਲੀ ਦੀ ਲੋੜ ਹੈ, ਨਾ ਕਿਸੇ ਦੀਵੇ ਨੂੰ ਬਾਲਣ ਦੀ ਲੋੜ ਹੈ, ਨਾ ਕੋਈ ਧੂਪ ਜਲਾਉਣ ਦੀ ਲੋੜ ਹੈ, ਨਾ ਹੀ ਮੈਂ ਫੁੱਲ ਲੈ ਕੇ ਆਉਂਦਾ, ਨਾ ਹੀ ਮੈਂ ਮਾਲਾ ਲੈ ਕੇ ਆਉਂਦਾ, ਨਾ ਮੇਰੇ ਕੋਲ ਕੋਈ ਕੇਸਰ ਆ, ਨਾ ਮੇਰੇ ਕੋਲ ਕੋਈ ਚੰਦਨ ਆ, ਮੇਰੇ ਕੋਲ ਕੁਛ ਵੀ ਨਹੀਂ। ਕਿਉਂਕਿ ਪਹਿਲਾਂ ਵੀ ਆਪਾਂ ਵਿਚਾਰ ਸਾਂਝੀ ਕੀਤੀ ਸੀ ਸਾਧ ਸੰਗਤ ਜੀ, ਮਾਲਕ ਇਤਨਾ ਕੁ ਵੱਡਾ ਆ, ਉਹਦੇ ਵਾਸਤੇ ਜੇਕਰ ਅਸੀਂ ਕਹੀਏ ਬਈ ਇਹ ਦੀਵਾ ਬਾਲੀਏ ਜਾਂ ਇਹ ਧੂਪ ਜਲਾਈਏ ਜਾਂ ਹੋਰ ਇਹ ਚੀਜ਼ਾਂ ਸਾਰੀਆਂ ਸੰਬੰਧਿਤ ਰੱਖੀਏ, ਤੇ ਮਹਾਰਾਜ ਜੀ ਕਹਿੰਦੇ ਮਾਲਕਾ ਤੇਰੀ ਸਮਰੱਥਾ ਦੇ ਅੱਗੇ, ਤੇਰੇ ਅੱਗੇ ਇਹ ਪਰਮਾਤਮਾ ਇਹ ਚੀਜ਼ਾਂ ਬਹੁਤ ਛੋਟੀਆਂ, ਇਹ ਚੀਜ਼ਾਂ ਬਹੁਤ ਛੋਟੀਆਂ ਆ। ਤੂੰ ਜਿਤਨਾ ਵੱਡਾ ਤੂੰ ਹੈ, ਤੇਰੀ ਆਰਾਧਨਾ ਦੇ ਲਈ ਇਹ ਸਭ ਵਸਤਾਂ ਵੀ ਉਨੀਆਂ ਵੱਡੀਆਂ ਚਾਹੀਦੀਆਂ ਹੈ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਾਵਨ ਆਰਤੀ ਦੇ ਵਿੱਚ ਫਰਮਾਇਆ ਕਿ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਕਿ ਮਾਲਕਾ ਮੈਂ ਜਿਹੜਾ ਥਾਲ ਦੇਖ ਰਿਹਾ, ਇਹ ਜਿਹੜੀ ਕੁਦਰਤ ਤੇਰੀ ਆਰਤੀ ਦੇ ਵਿੱਚ ਲੱਗੀ ਹੋਈ ਨਾ, ਮਹਾਰਾਜ ਜੀ ਕਹਿੰਦੇ ਮੈਂ ਉਸ ਆਰਤੀ ਦਾ ਹਿੱਸਾ ਬਣ ਗਿਆ।
ਇੱਕ ਥਾਲੀ ਆਪਾਂ ਸਜਾਉਣੀ ਹੈ, ਇੱਕ ਥਾਲੀ ਮਹਾਰਾਜ ਜੀ ਕਹਿੰਦੇ ਕੁਦਰਤ ਨੇ ਸਜਾਈ ਹੋਈ ਹੈ, ਔਰ ਕੁਦਰਤ ਦੀ ਥਾਲੀ ਦੇ ਅੱਗੇ ਸਾਡੀ ਥਾਲੀ ਕੁਛ ਵੀ ਨਹੀਂ ਹੈ। ਕੁਦਰਤ ਨੇ ਕਿਹੜੀ ਥਾਲੀ ਸਜਾਈ? ਮਹਾਰਾਜ ਜੀ ਕਹਿੰਦੇ ਗਗਨ ਮੈਂ ਥਾਲ ਆ, ਜਿਹੜਾ ਆਕਾਸ਼ ਹੈ, ਇੱਕ ਥਾਲ ਆ। ਰਵ ਚੰਦ ਦੀਪਕ ਬਣੇ, ਇਹਦੇ ਵਿੱਚ ਦੋ ਦੀਵੇ ਹਰ ਵੇਲੇ ਜਲਦੇ ਆ, ਇੱਕ ਸੂਰਜ ਔਰ ਦੂਸਰਾ ਚੰਦਰਮਾ। ਹੁਣ ਜਿਹੜਾ ਦੀਵਾ ਸਾਧ ਸੰਗਤ ਜੀ ਅਸੀਂ ਬਾਲਣਾ, ਉਹਦਾ ਪ੍ਰਕਾਸ਼ ਕਿਤਨਾ ਆ, ਲੇਕਿਨ ਜਿਹੜਾ ਦੀਵਾ ਮਹਾਰਾਜ ਜੀ ਕਹਿੰਦੇ ਕੁਦਰਤ ਨੇ ਜਲਾਇਆ ਹੋਇਆ ਨਾ, ਉਹਦਾ ਪ੍ਰਕਾਸ਼ ਦੇਖੋ ਕਿੰਨਾ। ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ। ਤੇ ਮਹਾਰਾਜ ਜੀ ਕਹਿੰਦੇ ਤਾਰੇ ਜਿਹੜੇ ਆ ਇੰਜ ਪ੍ਰਤੀਤ ਹੋ ਰਹੇ ਆ ਵੀ ਜਿਵੇਂ ਉਸ ਥਾਲ ਦੇ ਵਿੱਚ ਪਏ ਹੋਏ ਮੋਤੀ ਹੋਣ। ਧੂਫ ਮਲਿਆਨ ਲੋ ਪਵਨ ਚਵਰੋ ਕਰੇ, ਇਹ ਹਿਮਾਲਿਆ ਪਰਬਤ ਤੋਂ, ਉੱਚੇ ਪਰਬਤਾਂ ਤੋਂ ਜਿੱਥੇ ਚੰਦਨ ਦੀ ਸੁਗੰਧ ਆਉਂਦੀ ਹੈ, ਮਾਨੋ ਮਹਾਰਾਜ ਜੀ ਕਹਿੰਦੇ ਹੇ ਮਾਲਕਾ, ਇਹ ਸਭ ਤੇਰੇ ਅੱਗੇ ਧੂਪ ਲੱਗੇ ਹੋਏ ਆ। ਪਵਨ ਚਵਰੋ ਕਰੇ, ਇਹ ਜਿਹੜੀ ਹਵਾ ਚੱਲ ਰਹੀ ਹੈ, ਇਹ ਸਾਰੀ ਹਵਾ ਤੈਨੂੰ ਚਵਰ ਝੁਲਾ ਰਹੀ ਹੈ। ਸਗਲ ਬਨ ਰਾਏ ਫੁਲੰਤ ਜੋਤੀ, ਹੇ ਮੇਰੇ ਮਾਲਕਾ ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਬਾਜੰਤ ਤੇਰੀ। ਕੈਸੀ ਆਰਤੀ ਤੇਰੀ ਹੋ ਰਹੀ ਹੈ, ਮੈਂ ਤੇਰੀ ਉਸ ਆਰਤੀ ਦਾ ਹਿੱਸਾ ਆ। ਇਸ ਕਰਕੇ ਮਹਾਰਾਜ ਜੀ ਕਹਿੰਦੇ ਮਾਲਕਾ ਜਿਉਂ-ਜਿਉਂ ਇਹਨਾਂ ਸਭ ਚੀਜ਼ਾਂ ਨੂੰ ਛੱਡ ਕੇ ਮੈਂ ਮੇਰੇ ਮਾਲਕਾ ਤੇਰੇ ਗੁਣ ਗਾਉਂਦਾ ਆ, ਤੇਰੀ ਮਹਿਮਾ ਕਰਦਾ ਆ, ਤੂੰ ਤੇਰੇ ਗੁਣ ਗਾਉਣ ਦੇ ਨਾਲ ਹਰਸ਼ੈ ਮਨ ਮੇਰੋ, ਮੇਰਾ ਜਿਹੜਾ ਮਨ ਆ ਨਾ ਇਹ ਖਿਲ ਜਾਂਦਾ ਆ, ਇਹ ਮਨ ਖਿਲ ਜਾਂਦਾ ਆ, ਕਿਉਂਕਿ ਹੁਣ ਮਨ ਨੂੰ ਉਹਦੀ ਸਹੀ ਖੁਰਾਕ ਮਿਲ ਰਹੀ ਹੈ। ਤੇ ਜਦੋਂ ਸਾਡਾ ਮਾਲਕ ਨਾਲ ਪਿਆਰ ਪਏਗਾ ਨਾ, ਇਹ ਸੱਚ ਹੈ ਸਾਧ ਸੰਗਤ ਜੀ, ਜਿਨ੍ਹਾਂ ਦਾ ਮਾਲਕ ਨਾਲ ਪਿਆਰ ਪੈ ਜਾਂਦਾ ਆ, ਉਹ ਜਿੱਥੇ ਕਿਤੇ ਵੀ ਰੱਬ ਦੀ ਗੱਲ ਸੁਣਦੇ ਆ, ਉਹਨਾਂ ਦੇ ਕੰਨਾਂ ਵਿੱਚ ਜੇ ਕਿਤੇ ਰੱਬ ਦੀ ਗੱਲ ਪੈ ਗਈ, ਉੱਥੇ ਉਹਨਾਂ ਦਾ ਮਨ ਖਿਲ ਜਾਂਦਾ ਹੈ। ਵਾਕਈ ਜਿਹੜੀਆਂ ਰੂਹਾਂ ਨੇ ਮਾਲਕ ਨਾਲ, ਅਕਾਲ ਪੁਰਖ ਦੇ ਨਾਲ ਪਿਆਰ ਪਾਇਆ, ਜਦ ਵੀ ਉਹਨਾਂ ਦੀ ਰਸਨਾ ਤੇ ਸਾਧ ਸੰਗਤ ਜੀ ਰੱਬ ਦਾ ਨਾਮ ਆਉਂਦਾ ਆ, ਉਹਨਾਂ ਦਾ ਮਨ ਖਿਲ ਜਾਂਦਾ ਹੈ।
ਇਸ ਕਰਕੇ ਮੇਰੇ ਪਾਤਸ਼ਾਹ ਜੀ ਨੇ ਫਰਮਾਇਆ, ਆਰਤੀ ਕਰਤ ਹੇ ਪਰਮਾਤਮਾ, ਤੇਰੀ ਆਰਤੀ ਕਰਦਿਆਂ ਹੋਇਆਂ, ਤੇਰੇ ਗੁਣ ਗਾਉਂਦਿਆਂ ਹੋਇਆਂ, ਹਰਸ਼ੈ ਮਨ ਮੇਰੋ, ਮੇਰਾ ਜਿਹੜਾ ਮਨ ਆ ਇਹ ਖੁਸ਼ ਹੋ ਜਾਂਦਾ ਆ, ਇਹ ਖਿਲ ਜਾਂਦਾ ਆ। ਆਵਤ ਚਿੱਤ ਤੁਮ ਰੂਪ ਘਨੇਰੋ, ਤੇ ਜਿਉਂ-ਜਿਉਂ ਤੇਰੇ ਨਾਲ ਜੁੜਦਾ ਨਾ, ਤੇ ਮਾਲਕਾ ਤੇਰੇ ਘਨੇਰੇ ਰੂਪ ਸਾਹਮਣੇ ਆਉਂਦੇ ਆ। ਕਿਉਂਕਿ ਜੋ ਅਕਾਲ ਪੁਰਖ ਹੈ ਨਾ, ਉਹਦੇ ਬਾਰੇ ਆਪਾਂ ਗੁਰਬਾਣੀ 'ਚ ਅਨੰਤ ਵਾਰ ਪੜ੍ਹਿਆ ਸੁਣਿਆ ਕਿ ਉਹਦਾ ਆਪਣਾ ਕੋਈ ਵੀ ਰੂਪ ਹੈ ਹੀ ਨਹੀਂ, ਉਹਦਾ ਆਪਣਾ ਕੋਈ ਰੂਪ ਨਹੀਂ ਹੈ। ਲੇਕਿਨ ਸਾਧ ਸੰਗਤ ਜੀ, ਇਹ ਵੀ ਸੱਚ ਹੈ ਵੀ ਆਪਾਂ ਜਿੰਨੇ ਵੀ ਇਸ ਸੰਸਾਰ ਤੇ ਜੀਵ ਦੇਖੇ, ਸਾਰੇ ਉਹਦੇ ਰੂਪ ਹੀ ਹੈ, ਇਹ ਉਹਦੇ ਰੂਪ ਹੀ ਹੈ, ਕਿਉਂਕਿ ਮਾਲਕ ਸਭਨਾਂ ਦੇ ਅੰਦਰ ਹੈ। ਉਹ ਇੱਕ ਵੀ ਹੈ ਤੇ ਉਹ ਅਨੇਕ ਵੀ ਹੈ। ਸਰਬੇ ਏਕ ਅਨੇਕੇ ਸੁਆਮੀ, ਸਭ ਘਟ ਭੁਗਵੈ ਸੋਈ। ਮਹਾਰਾਜ ਜੀ ਕਹਿੰਦੇ ਉਹ ਇੱਕ ਪਰਮਾਤਮਾ ਅਨੇਕ ਰੂਪ ਧਾਰਨ ਕਰਕੇ ਸਾਰਿਆਂ ਦੇ ਅੰਦਰ ਸਮਾਇਆ ਹੋਇਆ ਆ, ਸਭਨਾਂ ਦੇ ਅੰਦਰ ਉਹ ਵਿਆਪਕ ਹੈ। ਧੰਨ ਗੁਰੂ ਨਾਮਦੇਵ ਜੀ ਮਹਾਰਾਜ ਜੀ ਨੇ ਇੰਜ ਫਰਮਾਇਆ ਵੀ ਏਕ ਅਨੇਕ ਵਿਆਪਕ ਪੂਰਕ, ਜਤ ਦੇਖਾਂ ਤਤ ਸੋਈ, ਮਾਇਆ ਚਿੱਤਰ ਬਚਿੱਤਰ ਵਿਮੋਹਿਤ ਬਿਰਲਾ ਬੁੱਝੈ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਮਹਾਰਾਜ ਜੀ ਕਹਿੰਦੇ ਸਭਨਾਂ ਦੇ ਅੰਦਰ ਪਰਮਾਤਮਾ ਤੂੰ ਹੀ ਤੂੰ ਹੈ, ਸਭਨਾਂ ਦੇ ਅੰਦਰ ਤੂੰ ਹੀ ਤੂੰ ਹੈ, ਇਹ ਸਭ ਤੇਰੇ ਰੂਪ ਹੈ, ਇਹ ਸਭ ਤੇਰੇ ਅੰਦਰ ਮਾਲਕਾ ਤੂੰ ਸਭਨਾਂ ਦੇ ਅੰਦਰ ਸਮਾਇਆ ਹੋਇਆ ਹੈ। ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੰਜ ਵੀ ਫਰਮਾਇਆ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਉਹ ਕਹਿੰਦੇ ਅਨੇਕ ਵੀ ਹੈ, ਲੇਕਿਨ ਅਨੇਕਾਂ ਦੇ ਵਿੱਚ ਜਦੋਂ ਲੱਭਣ ਜਾਓਗੇ ਨਾ, ਤੇ ਉਹਨਾਂ ਅਨੇਕਾਂ ਦੇ ਵਿੱਚ ਫਿਰ ਪਰਮਾਤਮਾ ਇੱਕੋ ਹੀ ਮਿਲਣਾ ਹੈ। ਇਹਨੂੰ ਮਹਾਰਾਜ ਜੀ ਨੇ ਇੰਜ ਵੀ ਸਮਝਾਇਆ ਵੀ ਸੂਤ ਏਕ ਮਣ ਸਤ ਸਹੰਸ ਜੈਸੇ, ਓਤ ਪੋਤ ਪ੍ਰਭ ਸੋਈ। ਜਿਵੇਂ ਇੱਕ ਮਾਲਾ ਹੁੰਦੀ ਨਾ, ਉਹਦੇ ਵਿੱਚ ਮਾਨੋ ਭਾਵੇਂ ਸੈਂਕੜੇ ਮੋਤੀ ਹੋਣ, ਹੁਣ ਹਰ ਇੱਕ ਮੋਤੀ ਦੇ ਕੋਲ ਧਾਗਾ ਇੱਕੋ ਹੀ ਹੈ।
ਧਾਗਾ ਹਰ ਇੱਕ ਮੋਤੀ ਦੇ ਕੋਲ ਇੱਕੋ ਹੀ ਹੈ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਆਪਾਂ ਸਾਰੇ ਉਹ ਮਣਕੇ ਆ ਤੇ ਸਾਡੇ ਸਾਰੇ ਮਣਕਿਆਂ ਦੇ ਵਿੱਚ ਜਿਹੜਾ ਧਾਗਾ ਆ ਉਹ ਇੱਕੋ ਹੀ ਹੈ। ਪਹਿਲੇ ਮਣਕੇ ਨੂੰ ਪੁੱਛਿਆ, ਉਹ ਕਹਿੰਦਾ ਧਾਗਾ ਮੇਰੇ ਅੰਦਰ ਆ। ਦੂਜੇ ਨੂੰ ਪੁੱਛਿਆ, ਉਹ ਕਹਿੰਦਾ ਧਾਗਾ ਮੇਰਾ ਆ, ਮੇਰੇ ਅੰਦਰ ਹੈ। ਤੀਜੇ ਨੂੰ ਪੁੱਛਿਆ, ਉਹ ਕਹਿੰਦਾ ਇਹ ਧਾਗਾ ਮੇਰਾ ਆ, ਮੇਰੇ ਅੰਦਰ ਹੈ। ਸਾਧ ਸੰਗਤ ਜੀ, ਜਦੋਂ ਸਾਰੇ ਮਣਕਿਆਂ ਨੂੰ ਘੁੰਮ ਕੇ ਦੇਖਿਆ ਤੇ ਹਰ ਇੱਕ ਮਣਕੇ ਦੇ ਵਿੱਚ ਇੱਕੋ ਹੀ ਧਾਗਾ ਪਾਇਆ ਗਿਆ। ਮਹਾਰਾਜ ਜੀ ਕਹਿੰਦੇ ਜਿਵੇਂ ਹਰ ਇੱਕ ਮਣਕੇ ਦੇ ਵਿੱਚ ਧਾਗਾ ਇੱਕ ਆ, ਪਰਮਾਤਮਾ ਹਰ ਇੱਕ ਜੀਵ ਦੇ ਅੰਦਰ ਇੱਕ ਤੇਰਾ ਹੀ ਵਾਸਾ ਆ, ਤੂੰ ਇੱਕ ਆ, ਤੂੰ ਇੱਕ ਆ। ਆਵਤ ਚਿੱਤ, ਜਦੋਂ ਪਰਮਾਤਮਾ ਚਿੱਤ ਤੇਰੇ ਨਾਲ ਜੁੜਦਾ, ਜਦੋਂ ਤੈਨੂੰ ਯਾਦ ਕਰਦੇ ਆ, ਰੂਪ ਘਨੇਰੋ, ਤੇ ਮਾਲਕਾ ਕਿਤੇ ਇੱਕ ਰੂਪ, ਕਿਤੇ ਘਨੇਰੇ ਰੂਪ, ਕਿਤੇ ਰੂਪ ਵੀ ਕੋਈ ਨਹੀਂ। ਇਹ ਤੇਰੀ ਬੜੀ ਅਚਰਜ ਖੇਡ ਆ। ਕਈ ਵਾਰੀ ਜਦੋਂ ਨਾ ਥੋੜਾ ਧਿਆਨ ਆਪਣਾ ਮਾਲਕ ਵੱਲ ਜਾਂਦਾ ਆ, ਜੁੜਦਾ ਜਦੋਂ ਥੋੜਾ ਦੁਨੀਆ ਨਾਲ ਜਦੋਂ ਟੁੱਟਦੇ ਆ, ਤੇ ਸਾਡੇ ਅੰਦਰ ਨਾ ਕਈ ਫੁਰਮੇ ਜਨਮ ਲੈਂਦੇ ਫੁਰਨੇ। ਉਹਨਾਂ ਫੁਰਨਿਆਂ ਦੇ ਵਿੱਚ ਮਹਿਸੂਸ ਕਰਿਓ ਕਿ ਸਾਨੂੰ ਮਾਲਕ ਕਦੇ ਕਿਸੇ ਰੂਪ ਵਿੱਚ, ਕਦੇ ਕਿਸੇ ਰੂਪ ਵਿੱਚ, ਕਦੇ ਕਿਸੇ ਰੂਪ ਦੇ ਵਿੱਚ, ਕਦੇ ਕਿਸੇ ਰੂਪ ਦੇ ਵਿੱਚ ਮਿਲੇਗਾ। ਬਸ ਉਹੀ ਗੱਲ ਮਹਾਰਾਜ ਜੀ ਨੇ ਇੱਥੇ ਆਖੀ ਹੈ ਕਿ ਆਵਤ ਚਿੱਤ, ਤੂੰ ਪਰਮਾਤਮਾ ਚੇਤੇ ਆਉਂਦਾ ਜਦੋਂ ਚਿੱਤ ਤੇਰੇ ਨਾਲ ਜੁੜਦਾ। ਜਦੋਂ ਚਿੱਤ ਤੇਰੇ ਨਾਲ ਜੁੜਦਾ ਨਾ, ਤੇ ਤੇਰੇ ਜਦੋਂ ਦੀਦਾਰ ਹੁੰਦੇ ਆ, ਜਦੋਂ ਤੇਰੇ ਦਰਸ਼ਨ ਹੁੰਦੇ ਆ, ਰੂਪ ਘਨੇਰੋ, ਤੇਰਾ ਕੋਈ ਇੱਕ ਰੂਪ ਨਹੀਂ ਮਿਲਦਾ, ਫਿਰ ਤੇਰੇ ਘਨੇਰੇ ਰੂਪ ਮਿਲਦੇ। ਫਿਰ ਹੁਣ ਇੱਥੇ ਅੱਗੇ ਮਹਾਰਾਜ ਜੀ ਨੇ ਫਰਮਾਇਆ ਕਿ ਮਾਲਕ ਕੈਸਾ ਆ ਔਰ ਉਹ ਕਿਸ ਤਰ੍ਹਾਂ ਦਾ ਆ। ਮਹਾਰਾਜ ਜੀ ਕਹਿੰਦੇ ਨੇ ਅਜਰ, ਜਰਾ, ਜਰਾ ਕਹਿੰਦੇ ਨੇ ਬੁਢੇਪੇ ਨੂੰ, ਤੇ ਜਦੋਂ ਮਰੇ ਆ ਲੱਗਿਆ ਅਜਰ ਬਣਿਆ, ਇਹਦਾ ਮਤਲਬ ਹੈ ਵੀ ਪਰਮਾਤਮਾ ਉਹ ਹੈ ਜਿਹੜਾ ਕਦੇ ਬਿਰਧ ਨਹੀਂ ਹੁੰਦਾ, ਜਿਹੜਾ ਕਦੇ ਵੀ ਬਿਰਧ ਨਹੀਂ ਹੁੰਦਾ, ਭਾਵ ਉਹ ਕਾਲ ਦੇ ਅਧੀਨ ਹੈ ਹੀ ਨਹੀਂ। ਜਿਹੜੀ ਚੀਜ਼ ਕਾਲ ਦੇ ਅਧੀਨ ਹੋਏਗੀ, ਟਾਈਮ ਦੇ ਸਮੇਂ ਦੇ ਅਧੀਨ ਹੋਏਗੀ, ਸਾਧ ਸੰਗਤ ਜੀ ਉਹਦਾ ਰੂਪ ਅੱਜ ਕੁਛ ਹੋਰ ਹੋਏਗਾ, ਕੱਲ ਕੁਛ ਹੋਰ ਹੋ ਜਾਏਗਾ, ਪਰਸੋਂ ਕੁਝ ਹੋਰ ਹੋ ਜਾਏਗਾ, ਫਿਰ ਅੱਗੇ ਕੁਛ ਹੋਰ ਹੋ ਜਾਏਗਾ। ਜਦੋਂ ਆਪਾਂ ਦੁਨੀਆ ਤੇ ਆਏ ਤੇ ਆਪਣਾ ਰੂਪ ਕੈਸਾ ਸੀ, ਸਾਲ ਬਾਅਦ ਕੈਸਾ ਹੋ ਗਿਆ, ਪੰਜ ਸਾਲ ਬਾਅਦ ਕੈਸਾ ਹੋ ਗਿਆ, ਪੰਜਾਹ ਸਾਲ ਬਾਅਦ ਕੈਸਾ ਹੋ ਗਿਆ, ਸੌ ਸਾਲ ਬਾਅਦ ਕੈਸਾ ਹੋ ਜਾਂਦਾ। ਕਿਉਂ? ਆਪਾਂ ਇੱਕ ਸਮੇਂ ਦੇ ਅਧੀਨ ਆ, ਆਪਾਂ ਸਾਰੇ ਕਾਲ ਦੇ ਅਧੀਨ ਆ। ਜਿਹੜਾ ਮਾਲਕ ਆ ਉਹ ਕਾਲ ਦੇ ਅਧੀਨ ਹੈ ਹੀ ਨਹੀਂ।
ਤੇ ਜਿਹੜਾ ਕਾਲ ਦੇ ਅਧੀਨ ਨਹੀਂ ਹੈ, ਉਹਦੇ ਵਿੱਚ ਕੋਈ ਬਦਲਾਅ ਵੀ ਨਹੀਂ। ਤੋ ਅਜਰ ਅਮਰ, ਉਹ ਕਦੇ ਮ੍ਰਿਤੂ ਦੇ ਵਿੱਚ ਹੈ ਹੀ ਨਹੀਂ, ਉਹ ਅਮਰ ਆ, ਉਹ ਸਦਾ ਲਈ ਹੈ। ਅਡੋਲ, ਉਹ ਮਹਾਰਾਜ ਜੀ ਕਹਿੰਦੇ ਕਦੇ ਵੀ ਡੋਲਦਾ ਨਹੀਂ। ਆਪਾਂ ਹਰ ਜਗ੍ਹਾ ਤੇ ਡੋਲ ਜਾਂਦੇ, ਸਾਡਾ ਕੀ ਹੈ, ਸਾਨੂੰ ਬਹੁਤੇ ਜ਼ਿਆਦਾ ਸੁੱਖ ਮਿਲ ਜਾਣ ਆਪਾਂ ਤਾਂ ਡੋਲ ਜਾਂਦੇ ਹਾਂ, ਸਾਨੂੰ ਬਹੁਤੇ ਜ਼ਿਆਦਾ ਦੁੱਖ ਮਿਲ ਜਾਣ ਆਪਾਂ ਤਾਂ ਡੋਲ ਜਾਂਦੇ। ਮੰਨੋ ਕਿ ਆਪਾਂ ਬੜਾ ਗੁਰੂ ਨੂੰ ਮੰਨਦੇ ਹਾਂ ਜਾਂ ਰੱਬ ਨੂੰ ਮੰਨਦੇ ਹਾਂ, ਠੀਕ ਹੈ, ਅਸੀਂ ਮੰਨਦੇ ਹਾਂ। ਕਿਧਰੇ ਸਮਾਂ ਬਦਲਿਆ, ਬੜੇ ਸੁੱਖ ਆ ਗਏ, ਬੜੀਆਂ ਖੁਸ਼ੀਆਂ ਮਾਲਕ ਨੇ ਬਖਸ਼ ਦਿੱਤੀਆਂ। ਅੱਛਾ, ਜਦੋਂ ਖੁਸ਼ੀਆਂ ਬਖਸ਼ਦਾ ਨਾ ਮਾਲਕ, ਜਦੋਂ ਸੁੱਖ ਬਹੁਤ ਆ ਜਾਂਦੇ ਆ, ਫਿਰ ਇਨਸਾਨ ਦਾ ਪਰਮਾਤਮਾ ਨੂੰ ਜਿਹੜਾ ਮੰਨਣ ਦਾ ਜਿਹੜਾ ਤਰੀਕਾ ਨਾ ਬਦਲ ਜਾਂਦਾ ਹੈ। ਫਿਰ ਉਹ ਪਰਮਾਤਮਾ ਨੂੰ ਵੀ ਕਈ ਵਾਰੀ ਮਖੌਲ ਕਰ ਲੈਂਦਾ ਹੈ, ਉਹ ਕੋਈ ਗੱਲ ਨਹੀਂ, ਰੱਬ ਕਿਹੜੀ ਗੱਲ ਹੈ, ਰੱਬ ਆਪਣਾ ਹੀ ਹੈ, ਰੱਬ ਆਪਣਾ ਹੀ ਹੈ, ਮਨਾ ਲਵਾਂਗੇ, ਕੋਈ ਗੱਲ ਨਹੀਂ। ਤੇ ਜਦੋਂ ਕਿਤੇ ਬਹੁਤ ਜ਼ਿਆਦਾ ਦੁੱਖ ਆ ਜਾਣ ਨਾ, ਤੇ ਸਾਧ ਸੰਗਤ ਜੀ ਬੰਦਾ ਉਦੋਂ ਵੀ ਡੋਲਦਾ ਆ, ਉਦੋਂ ਵੀ ਇਹ ਸੋਚਦਾ ਆ ਵੀ ਪਤਾ ਨਹੀਂ ਮੈਂ ਵੀ ਅਰਦਾਸਾਂ ਕਰਦਾ ਰਹਿੰਦਾ, ਪਰਮਾਤਮਾ ਦੁਨੀਆ ਤੇ ਹੈ ਵੀ ਹੈ ਜਾਂ ਨਹੀਂ। ਜਦੋਂ ਦੁੱਖ ਆਉਂਦਾ ਫਿਰ ਬੰਦਾ ਡੋਲਦਾ ਆ, ਭਟਕਦਾ ਆ, ਕਦੇ ਕਿਸੇ ਦਰ ਜਾਂਦਾ, ਕਦੇ ਕਿਸੇ ਦਰ ਜਾਂਦਾ, ਇੱਥੋਂ ਤੱਕ ਕਿ ਡੋਲਿਆ ਹੋਇਆ ਬੰਦਾ ਆਪਣੇ ਧਰਮ ਵੀ ਬਦਲਦਾ ਹੈ। ਲੇਕਿਨ ਸਾਧ ਸੰਗਤ ਜੀ ਜਿੱਥੇ ਮਰਜ਼ੀ ਚਲੇ ਜਾਈਏ, ਕਰਮ ਤਾਂ ਆਪਣੇ ਉਹੀ ਹੈ, ਕਰਮ ਨਹੀਂ ਬਦਲਦੇ। ਕਰਮਾਂ ਦੇ ਜਿਹੜੇ ਲੇਖ ਲਿਖ ਆਏ ਆ, ਉਹਦਾ ਦੁੱਖ ਸੁੱਖ ਸਾਨੂੰ ਭੋਗਣਾ ਹੀ ਪੈਣਾ ਆ। ਲੇਕਿਨ ਹਾਂ, ਅਗਰ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਅਕਾਲ ਪੁਰਖ ਦੇ ਅੱਗੇ ਅਰਦਾਸ ਕਰੀਏ ਤੇ ਸਾਧ ਸੰਗਤ ਜੀ ਆਪਣੇ ਕਰਮਾਂ ਨੂੰ ਅਗਰ ਅਸੀਂ ਚੰਗਾ ਬਣਾ ਲਈਏ ਤਾਂ ਫਿਰ ਸਾਡੇ ਉਹ ਦੁੱਖ ਵੀ ਕੱਟੇ ਜਾਣ। ਤੋ ਪਰਮਾਤਮਾ ਮਹਾਰਾਜ ਜੀ ਕਹਿੰਦੇ ਕਦੇ ਡੋਲਦਾ ਨਹੀਂ ਹੈ। ਅਭੇਸ, ਉਹ ਕਿਸੇ ਇੱਕ ਭੇਖ ਦੇ ਵਿੱਚ ਨਹੀਂ ਹੈ। ਨਿਰਗੁਣ, ਉਹ ਨਿਰਗੁਣ ਆ, ਆਪਾਂ ਗੁਣਾਂ ਦੇ ਅਧੀਨ ਆ। ਰਜੋਗੁਣ, ਤਮੋਗੁਣ, ਸਤੋਗੁਣ, ਆਪਾਂ ਸਾਰੇ ਇਹਦੇ ਅਧੀਨ ਚੱਲਦੇ। ਕਿਸੇ ਵਿੱਚ ਰਜੋਗੁਣ ਵੱਧ ਆ, ਕਿਸੇ ਵਿੱਚ ਤਮੋ ਗੁਣ ਵੱਧ ਆ, ਕਿਸੇ ਵਿੱਚ ਸਤੋ ਗੁਣ ਵੱਧ ਆ। ਲੇਕਿਨ ਮਾਲਕ ਜਿਹੜਾ ਆ, ਮਹਾਰਾਜ ਜੀ ਕਹਿੰਦੇ ਤਿੰਨਾਂ ਗੁਣਾਂ ਤੋਂ ਰਹਿਤ ਆ। ਰੂਪ ਨਹਿ ਰੇਖਾ, ਮਹਾਰਾਜ ਜੀ ਕਹਿੰਦੇ ਉਹਦਾ ਨਾ ਤਾਂ ਕੋਈ ਅਸਲ ਦੇ ਵਿੱਚ ਕੋਈ ਰੂਪ ਆ ਤੇ ਨਾ ਹੀ ਉਹਦੀ ਕੋਈ ਰੇਖਾ, ਭਾਵ ਉਹ ਰੂਪ ਔਰ ਰੇਖ ਤੋਂ ਅਲੱਗ ਆ, ਉੱਪਰ ਆ।
ਜਿਹਨੂੰ ਆਪਾਂ ਪਾਵਨ ਬਾਣੀ ਦੇ ਵਿੱਚ ਪੜ੍ਹਦੇ ਹਾਂ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਹਿ ਗੁਣ ਤੇ ਪ੍ਰਭ ਭਿੰਨ, ਤਿਸਹਿ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਉਹ ਰੂਪ ਦੇ ਵਿੱਚ ਨਹੀਂ ਹੈ, ਉਹ ਰੰਗ ਦੇ ਵਿੱਚ ਨਹੀਂ ਹੈ, ਉਹ ਰੇਖ ਦੇ ਵਿੱਚ ਨਹੀਂ ਹੈ, ਉਹ ਆਕਾਰ ਦੇ ਵਿੱਚ ਨਹੀਂ ਹੈ। ਇਸੇ ਕਰਕੇ ਉਸ ਅਕਾਲ ਪੁਰਖ ਨੂੰ ਗੁਰੂ ਪਾਤਸ਼ਾਹ ਜੀ ਨੇ ਪਾਵਨ ਬਾਣੀ ਦੇ ਵਿੱਚ ਨਿਰੰਕਾਰ ਵੀ ਆਖਿਆ। ਨਿਰੰਕਾਰ ਦਾ ਭਾਵ ਕੀ? ਜਿਹੜਾ ਆਕਾਰ ਦੇ ਵਿੱਚ ਨਹੀਂ ਹੈ। ਚੇਤਨ ਸਤ ਚਿੱਤ ਘਨ ਆਨੰਦਾ, ਮਹਾਰਾਜ ਜੀ ਕਹਿੰਦੇ ਉਹ ਚੇਤਨ ਸਰੂਪ ਹੈ, ਉਹ ਸਤ ਸਰੂਪ ਹੈ। ਉਹਨੂੰ ਜਦੋਂ ਆਪਾਂ ਯਾਦ ਕਰਦੇ, ਜਦੋਂ ਉਹਦੇ ਨਾਲ ਜੁੜਦੇ ਹਾਂ ਤੇ ਸਾਧ ਸੰਗਤ ਜੀ ਘਣਾ ਆਨੰਦ ਮਿਲਦਾ ਆ। ਉਹ ਨਿਰਵਿਕਾਰ ਆ, ਉਹ ਕਿਸੇ ਵੀ ਵਿਕਾਰ ਦੇ ਅਧੀਨ ਨਹੀਂ ਹੈ। ਤੇਜ ਅਮਿਤ ਅਭੇਦਾ, ਉਹ ਤੇਜ ਸਰੂਪ ਆ। ਸਾਧ ਸੰਗਤ ਜੀ ਉਹ ਅਮਿਤ ਆ, ਕਦੇ ਮਿਟ ਨਹੀਂ ਸਕਦਾ। ਉਹ ਅਭੇਦ ਆ, ਉਹ ਕਿਸੇ ਭੇਦ ਵਿੱਚ ਹੈ ਹੀ ਨਹੀਂ, ਕਿਸੇ ਭੇਦ ਭਾਵ ਦੇ ਵਿੱਚ ਨਹੀਂ। ਦੇਖੋ ਇਸ ਆਰਤੀ ਦੇ ਵਿੱਚ ਮਾਲਕ ਦੇ ਕਿੰਨੇ ਗੁਣ ਦੱਸੇ ਆ ਔਰ ਮਾਲਕ ਦੇ ਬਾਰੇ ਕਿਹਨਾਂ ਕਿਹਨਾਂ ਸ਼ਬਦਾਂ ਦੇ ਨਾਲ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਕਿ ਪਰਮਾਤਮਾ ਕੌਣ ਹੈ, ਉਹ ਕੈਸਾ ਹੈ। ਅਨੂਪ ਅਜਨਮਾ ਸਰਬੱਗ ਅਨੰਤਾ, ਮਹਾਰਾਜ ਜੀ ਕਹਿੰਦੇ ਉਹ ਅਨੂਪ ਆ, ਅਜਨਮਾ ਆ, ਉਹ ਜਨਮ ਮਰਨ ਤੋਂ ਰਹਿਤ ਆ। ਉਹ ਜਨਮ ਮਰਨ ਤੋਂ ਰਹਿਤ ਹੈ, ਜਿਹਨੂੰ ਆਪਾਂ ਪਾਵਨ ਬਾਣੀ ਵਿੱਚ, ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਪੜ੍ਹਦੇ ਨਾ, ਇਹ ਸਭ ਉਹੀ ਗੱਲਾਂ ਆ। ਦੇਖੋ ਉਚਾਰਨ ਕਰਨ ਵਾਲੇ ਮਹਾਂਪੁਰਸ਼ ਵੱਖਰੇ ਵੱਖਰੇ ਹੋ ਸਕਦੇ ਆ, ਲੇਕਿਨ ਬਾਣੀ ਇੱਕ ਜਗ੍ਹਾ ਦੀ ਹੈ। ਬਾਣੀ ਜਿਹੜੀ ਹੈ ਉਹ ਇੱਕ ਹੀ ਜਗ੍ਹਾ ਦੀ ਹੈ। ਇਹ ਸਾਡੇ ਅੰਦਰਲੇ ਫਰਕ ਹੈ ਜੀ ਕਿ ਅਸੀਂ ਜਿਹੜਾ ਦੇਖਦੇ ਨਾ ਵੀ ਇਹ ਤਾਂ ਫਲਾਣੇ ਗੁਰੂ ਦੀ ਬਾਣੀ ਹੈ, ਫਲਾਣੇ ਗੁਰੂ ਦੀ ਬਾਣੀ ਹੈ, ਫਲਾਣੇ ਗੁਰੂ ਦੀ ਬਾਣੀ ਹੈ। ਕੁਛ ਗੁਰੂਆਂ ਨੂੰ ਪੁੱਛ ਕੇ ਦੇਖ ਲਓ ਕਿ ਮਹਾਰਾਜ ਜੀ ਤੁਹਾਡੀ ਬਾਣੀ ਬਹੁਤ ਵਧੀਆ ਹੈ, ਫਲਾਣਿਆਂ ਦੀ ਬਾਣੀ ਇੰਨੀ ਨਹੀਂ ਹੈ। ਤੇ ਮਹਾਰਾਜ ਜੀ ਕਹਿੰਦੇ ਇਹ ਬਾਣੀ ਨਾ ਤਾਂ ਉਹਨਾਂ ਦੀ ਹੈ, ਨਾ ਇਹ ਬਾਣੀ ਸਾਡੀ ਹੈ। ਇਹ ਤਾਂ ਸਾਰੀ ਦੀ ਸਾਰੀ ਜਿਹੜੀ ਬਾਣੀ ਹੈ ਇਹ ਤਾਂ ਧੁਰੋਂ ਆਈ ਹੈ। ਅਸੀਂ ਤਾਂ ਸਿਰਫ ਮਾਲਕ ਦਾ ਜਿਹੜਾ ਹੁਕਮ ਹੈ, ਮਾਲਕ ਦਾ ਜਿਹੜਾ ਉਪਦੇਸ਼ ਆ, ਸਾਡੀ ਜਿਹੜੀ ਡਿਊਟੀ ਸੀ ਅਸੀਂ ਤਾਂ ਉਹ ਉਪਦੇਸ਼ਾਂ ਨੂੰ ਲੈ ਕੇ ਇਸ ਦੁਨੀਆ ਤੇ ਆਏ ਆ। ਇਹ ਸਾਰਾ ਹੁਕਮ ਤਾਂ ਮਾਲਕ ਦਾ ਆ। ਹਉ ਆਪੋ ਬੋਲਣਾ ਜਾਣਦਾ ਜੋ ਕਹਿਆ ਸਭ ਹੁਕਮ ਆਉ ਜੀਉ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸਰਾ ਕੜੀ ਗਿਆਨ ਵੇ ਲਾਲੋ। ਇਹ ਸਾਰੀ ਬਾਣੀ ਕਿੱਥੋਂ ਆਈ ਹੈ? ਇਹ ਅਕਾਲ ਪੁਰਖ ਦੀ ਹੈ।
ਸੋ ਮੂਰਖ ਹੈ ਸਾਧ ਸੰਗਤ ਜੀ ਉਹ ਲੋਕ ਜਿਹੜੇ ਬਾਣੀ ਦੇ ਵਿੱਚ ਵੀ ਭੇਦ ਕਰਦੇ ਆ, ਬਾਣੀ ਵਿੱਚ ਵੀ ਫਰਕ ਕਰਦੇ ਆ। ਤੋ ਮਹਾਰਾਜ ਜੀ ਕਹਿੰਦੇ ਨੇ ਅਨੂਪ ਅਜਨਮਾ ਸਰਬੱਗ ਅਨੰਤਾ, ਉਹ ਸਰਵ ਵਿਆਪਕ ਹੈ, ਉਹ ਅਨੰਤ ਹੈ, ਉਹ ਉਹਦਾ ਕਦੇ ਵੀ ਅੰਤ ਹੈ ਹੀ ਨਹੀਂ, ਉਹਦਾ ਕਦੇ ਵੀ ਕੋਈ ਅੰਤ ਨਹੀਂ। ਔਰ ਇਹ ਸਾਰੇ ਜੋ ਵੀ ਮਾਲਕ ਦੇ ਬਾਰੇ ਇਸ ਸ਼ਬਦ ਵਿੱਚ ਲਿਖਿਆ ਨਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੂਲ ਮੰਤਰ ਦੇ ਵਿੱਚ ਲਿਖ ਦਿੱਤਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਦਿ ਜੂਨੀ ਸੈਭੰ ਗੁਰ ਪ੍ਰਸਾਦ। ਮਹਾਰਾਜ ਜੀ ਨੇ ਇਸ ਮੂਲ ਮੰਤਰ ਦੇ ਵਿੱਚ ਰੱਬ ਦੇ ਬਾਰੇ ਦੱਸ ਦਿੱਤਾ, ਕਿਉਂਕਿ ਆਪਾਂ ਜਦੋਂ ਵੀ ਮੰਨੋ ਕਿ ਗੁਰੂ ਗ੍ਰੰਥ ਸਾਹਿਬ ਪੜ੍ਹਨ ਲੱਗੇ ਤਾਂ ਪੜ੍ਹਨ ਤੋਂ ਪਹਿਲੇ ਮਹਾਰਾਜ ਜੀ ਨੇ ਦੱਸ ਦਿੱਤਾ ਕਿ ਭਾਈ ਜਿਹਦੇ ਬਾਰੇ ਪੜ੍ਹਨ ਜਾ ਰਹੇ ਹਾਂ, ਜਿਹਦੇ ਬਾਰੇ ਗਿਆਨ ਇਕੱਠਾ ਕਰਨ ਜਾ ਰਹੇ, ਪਹਿਲਾਂ ਉਹਨੂੰ ਜਾਣ ਲਓ ਵੀ ਉਹ ਹੈ ਕੌਣ, ਉਹ ਹੈ ਕੌਣ ਹੈ। ਇਸ ਮੂਲ ਮੰਤਰ ਵਿੱਚ ਸਮਝਾਇਆ ਮਹਾਰਾਜ ਜੀ ਨੇ, ਇਸ ਆਰਤੀ ਦੇ ਵਿੱਚ ਸਮਝਾਇਆ, ਨਾਮ ਕੀ ਬਾਤੀ ਕੀਵ ਅਖੰਡਾ ਇੱਕ ਹੀ ਜੋਤ ਜਲੇ ਬ੍ਰਹਮੰਡਾ। ਇੱਕ ਬੱਤੀ ਸਾਧ ਸੰਗਤ ਜੀ ਆਪਾਂ ਘਿਓ ਪਾ ਕੇ, ਰੂੰ ਪਾ ਕੇ ਦੀਵੇ ਦੇ ਨਾਲ ਬਾਲਦੇ, ਦੀਵੇ ਦੇ ਵਿੱਚ ਘਿਓ ਪਾਇਆ ਜਾਂ ਤੇਲ ਪਾਇਆ, ਵਿੱਚ ਰੂਈ ਰੱਖੀ ਔਰ ਉਸ ਤੋਂ ਬਾਅਦ ਅਸੀਂ ਉਹਦੀ ਜੋਤ ਜਲਾਉਂਦੇ ਹਾਂ। ਮਹਾਰਾਜ ਜੀ ਕਹਿੰਦੇ ਮੇਰਾ ਜਿਹੜਾ ਮਾਲਕ ਹੈ ਨਾ, ਉਹਦੇ ਅੱਗੇ ਇੱਕ ਜੋਤ ਸਦਾ ਜਗਦੀ ਰਹਿੰਦੀ ਹੈ, ਉਹ ਜੋਤ ਨਾਮ ਦੀ ਜੋਤ ਹੈ। ਰਾਗ ਧਨਾਸਰੀ ਵਿੱਚ ਵੀ ਮਹਾਰਾਜ ਜੀ ਨੇ ਜਿਹੜੀ ਆਰਤੀ ਆਪਾਂ ਰੋਜ਼ ਪੜ੍ਹਦੇ ਸੁਣਦੇ ਗਾਉਂਦੇ ਹਾਂ, ਉਹਦੇ ਵਿੱਚ ਵੀ ਦੇਖੋ ਨਾਮ ਦੀ ਹੀ ਮਹਿਮਾ ਦੱਸੀ ਹੈ ਕਿ ਤੇਰਾ ਨਾਮ ਹੀ ਦੀਵਾ, ਤੇਰਾ ਨਾਮ ਹੀ ਬੱਤੀ, ਤੇਰਾ ਨਾਮ ਦੀ ਹੀ ਜੋਤ ਜਗਾਈ ਹੈ, ਤੇਰੇ ਨਾਮ ਹੀ ਫੁੱਲ ਹੈ, ਨਾਮ ਹੀ ਤੇਰੀ ਮਾਲਾ ਆ, ਨਾਮ ਹੀ ਤੇਰਾ ਧਾਗਾ ਆ। ਤੇ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਤੇਰੇ ਨਾਮ ਨੂੰ ਛੱਡ ਕੇ ਪਰਮਾਤਮਾ ਸਭ ਝੂਠ ਤੇ ਪਸਾਰੇ। ਤੇ ਆਪਾਂ ਫਿਰ ਝੂਠ ਦੇ ਪਸਾਰਿਆਂ ਨਾਲ ਕਾਹਦੇ ਲਈ ਜੁੜਨਾ? ਆਪਾਂ ਭਾਈ ਜੁੜੀਏ ਸੱਚ ਦੇ ਨਾਲ। ਤੇ ਸੱਚ ਕੀ ਹੈ? ਮਹਾਰਾਜ ਜੀ ਕਹਿੰਦੇ ਸਤਨਾਮ, ਉਹਦਾ ਨਾਮ ਹੈ ਸੱਤ। ਤੇ ਭੋਗ ਵੀ ਕਿਹੜਾ ਲਾਇਆ? ਆਪਾਂ ਇਹ ਚੀਜ਼ਾਂ ਦੇ ਭੋਗ ਲਾਉਂਦੇ ਆ। ਮਹਾਰਾਜ ਜੀ ਕਹਿੰਦੇ ਸਤਨਾਮ ਹੈ ਹਰ ਭੋਗ ਤੁਹਾਰੇ, ਪਰਮਾਤਮਾ ਮੈਂ ਜਿਹੜਾ ਤੈਨੂੰ ਭੋਗ ਲਾ ਰਿਹਾ ਉਹ ਤੇਰੇ ਨਾਮ ਦਾ ਹੀ ਭੋਗ ਲਾ ਰਿਹਾ, ਤੇਰੇ ਨਾਮ ਦਾ। ਨਾਮ ਕੀ ਬਾਤੀ, ਨਾਮ ਦੀ ਜਿਹੜੀ ਜੋਤ ਆ, ਕੀਵ ਅਖੰਡਾ। ਮਹਾਰਾਜ ਜੀ ਕਹਿੰਦੇ ਨਾਮ ਰੂਪੀ ਘਿਓ ਪਾ ਕੇ ਜਦੋਂ ਨਾਮ ਦੀ ਜੋਤ ਜਗਾਈ ਤੇ ਉਹ ਜੋਤ ਜਿਹੜੀ ਹੈ ਅਖੰਡ ਰੂਪ ਦੇ ਵਿੱਚ ਜਲੀ, ਭਾਵ ਉਹ ਜੋਤ ਕਦੇ ਖੰਡਿਤ ਨਹੀਂ ਹੁੰਦੀ, ਉਹ ਕਦੇ ਬੁਝਦੀ ਨਹੀਂ ਹੈ।
ਇੱਕ ਹੀ ਜੋਤ ਜਲੇ ਬ੍ਰਹਮੰਡਾ, ਸਾਰੇ ਬ੍ਰਹਮੰਡ ਦੇ ਵਿੱਚ ਮਹਾਰਾਜ ਜੀ ਕਹਿੰਦੇ ਅਸਲ ਦੇ ਵਿੱਚ ਇੱਕ ਹੀ ਜੋਤ ਜਗ ਰਹੀ ਹੈ, ਉਹ ਜੋਤ ਪਰਮਾਤਮਾ ਤੂੰ ਹੈ, ਉਹ ਜੋਤ ਤੂੰ ਹੈ, ਉਹ ਜੋਤ ਤੇਰੇ ਨਾਮ ਦੀ ਹੈ। ਅਨੰਤ ਬਾਰ ਤੋਹੇ ਧਿਆਨ ਲਗਾਵਾਂ, ਮੁਨ ਜਨ ਪੈ ਪਾਰ ਨਾ ਪਾਵਾਂ। ਬੜੇ ਬੜੇ ਰਿਸ਼ੀ ਮੁਨੀ ਹੋਏ ਆ, ਉਹਨਾਂ ਨੇ ਕਈ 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 ਵਾਰ ਪਰਮਾਤਮਾ ਤੈਨੂੰ ਧਿਆਨ ਲਾ ਕੇ ਦੇਖਿਆ, ਯਾਦ ਕੀਤਾ ਜਾਂ ਤੈਨੂੰ ਜਾਣਿਆ, ਲੇਕਿਨ ਅੱਜ ਤੱਕ ਕਿੰਨੇ ਮਹਾਪੁਰਸ਼ ਦੁਨੀਆ ਤੇ ਆਏ, ਕਿੰਨੇ ਗੁਰੂ ਸਹਿਬਾਨ ਆਏ, ਕਿੰਨੇ ਸਾਧੂ ਸੰਤ ਮਹਾਤਮਾ ਆਏ, ਪੀਰ ਫਕੀਰ ਆਏ ਦੁਨੀਆ ਤੇ, ਜਿਨ੍ਹਾਂ ਨੇ ਮਾਲਕ ਨੂੰ ਕਈ ਕਈ ਵਾਰ ਉਹਦੇ ਦਰਸ਼ਨ ਦੀਦਾਰ ਕੀਤੇ ਹੈ, ਮਾਲਕ ਦੇ ਬਾਰੇ ਕਿੰਨਾ ਕੁਝ ਲਿਖ ਦਿੱਤਾ। ਲੇਕਿਨ ਹਰ ਇੱਕ ਮਹਾਪੁਰਸ਼ ਨੂੰ ਜਦੋਂ ਪੁੱਛਿਆ ਗਿਆ ਕਿ ਪਰਮਾਤਮਾ ਦਾ ਪੂਰਾ ਭੇਦ ਕੀ ਹੈ, ਉਹ ਕਹਿੰਦੇ ਪਰਮਾਤਮਾ ਦਾ ਪੂਰਾ ਭੇਦ ਅੱਜ ਤੱਕ ਕੋਈ ਪਾ ਹੀ ਨਹੀਂ ਸਕਿਆ। ਅੱਜ ਤੱਕ ਮਾਲਕ ਦਾ ਪੂਰਾ ਭੇਦ ਕੋਈ ਪਾ ਨਹੀਂ ਸਕਿਆ। ਕਿਉਂ ਨਹੀਂ ਪਾ ਸਕੇ? ਕਿਉਂਕਿ ਜਿਸ ਦਾ ਕੋਈ ਅੰਤ ਹੈ ਹੀ ਨਹੀਂ, ਉਹਦਾ ਅੰਤ ਕਿੱਥੋਂ ਪਾ ਲਵਾਂਗੇ? ਮੰਨੋ ਇੱਕ ਚੀਜ਼ ਇੱਥੋਂ ਸ਼ੁਰੂ ਹੁੰਦੀ ਹੈ, ਇੱਥੇ ਅੱਗੇ ਖਤਮ ਹੁੰਦੀ ਹੈ, ਤਾਂ ਅਸੀਂ ਉਹਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਾਣ ਲਿਆ। ਉਹਨੂੰ ਜਾਣਨ ਲਈ ਸਾਨੂੰ ਸਾਲ ਲੱਗਿਆ, ਪੰਜ ਸਾਲ ਲੱਗੇ, ਪੰਜਾਹ ਸਾਲ ਲੱਗਿਆ, ਸੌ ਸਾਲ ਲੱਗਿਆ। ਮਹਾਰਾਜ ਜੀ ਕਹਿੰਦੇ ਜਿਹਦਾ ਅੰਤ ਦੁਨੀਆ ਤੇ ਹੈ ਹੀ ਕੋਈ ਨਹੀਂ, ਉਹਦਾ ਅੰਤ ਕਿੱਥੋਂ ਪਾ ਲੋਗੇ ਤੁਸੀਂ? ਉਹ ਪਰਮਾਤਮਾ ਬੇਅੰਤ ਹੈ। ਮਨ ਬਚ ਕਰਮ ਰਵਿਦਾਸ ਧਿਆਵਾ, ਘੰਟਾ ਝਾਲਰ ਮਨ ਹੈ ਬਜਾਵਾ। ਮਹਾਰਾਜ ਜੀ ਕਹਿੰਦੇ ਮੈਂ ਮਨ ਕਰਕੇ, ਵਚਨ ਕਰਕੇ, ਕਰਮਾਂ ਕਰਕੇ ਹਰ ਵੇਲੇ ਪਰਮਾਤਮਾ ਤੇਰਾ ਆ, ਤੇਰੇ ਨਾਮ ਦੇ ਰੰਗ ਵਿੱਚ ਰੰਗਿਆ ਹੋਇਆ ਆ, ਔਰ ਮੇਰਾ ਮਨ ਵੀ ਪਰਮਾਤਮਾ ਤੇਰੇ ਨਾਮ ਦੇ ਰੰਗ ਵਿੱਚ ਹੈ। ਮੇਰੇ ਹਰ ਇੱਕ ਸ਼ਬਦ, ਮੇਰਾ ਹਰ ਇੱਕ ਬੋਲ।
हमारा यूट्यूब चैनल ज्ञान की ओर। इस चैनल को बनाने का मकसद हमारे रहबरों के उद्देश्य और संदेशों को जन जन तक पहुंचाना है। कृपया इस चैनल को लाइक, शेयर, कमेंट और सब्सक्राइब करें।